ਸਤਿ ਸ਼੍ਰੀ ਅਕਾਲ ਜੀ, ਯੁਵਾ ਸਵੇਰਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਗੁਰਦੀਪ ਸਿੰਘ। ਸੋ ਆਖਿਰਕਾਰ ਦੋਸਤੋ, ਸੁੱਤੀ ਹੋਈ ਸਰਕਾਰ ਜਾਗੀ। ਕੱਲ ਦੀ ਖਬਰ ਨੇ ਜਿਹੜਾ ਵਾ ਅਸਰ ਲਿਆਂਦਾ, ਉਸ ਤੋਂ ਬਾਅਦ ਜਿਹੜੀ ਪਾਰਟੀ ਜਿਹੜੀ ਹੈ ਹਰਕਤ 'ਚ ਆਈ ਹੈ, ਕਾਰਪੋਰੇਸ਼ਨ ਵੀ ਹਰਕਤ 'ਚ ਆਈ ਹੈ ਤੇ ਜਿਹੜੇ ਲੋਕਾਂ ਦੇ ਸੀਵਰੇਜ ਜਿਹੜੇ ਬਲਾਕ ਹੋਏ ਪਏ ਸੀਗੇ, ਤੁਹਾਨੂੰ ਦੱਸ ਦਈਏ ਕਿ ਉਹ ਸੀਵਰੇਜ ਜਿਹੜੇ ਆ ਹੁਣ ਸਕਸ਼ਮ ਜਿਹੜੇ ਕੀਤੇ ਜਾ ਰਹੇ ਆ, ਸਾਰੇ ਜਿਹੜੇ ਸੀਵਰੇਜ ਆ ਸਾਫ਼ ਕੀਤੇ ਜਾ ਰਹੇ ਆ। ਮੌਕੇ ਤੇ ਕੌਂਸਲਰ ਵੀ ਨੇ ਆਮ ਆਦਮੀ ਪਾਰਟੀ ਦੇ, ਸੋ ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ। ਇੰਦਰਜੀਤ ਜੀ, ਕੱਲ ਸਾਡੇ ਵੱਲੋਂ ਖਬਰ ਪ੍ਰਕਾਸ਼ਿਤ ਕੀਤੀ ਸੀਗੀ, ਅੱਜ ਤੁਸੀਂ ਉੱਠ ਕੇ ਆ ਗਏ, ਕੀ ਕਹਿਣਾ ਇਸ ਬਾਰੇ?
ਦੇਖੋ ਜੀ, ਵਾਰਡ ਬਹੁਤ ਵੱਡੀ ਆ ਸਾਡੀ। ਕੰਮ ਜਿੱਦਾਂ ਵੀ ਕੋਈ ਪਤਾ ਲੱਗਦਾ ਵਾ ਸਾਨੂੰ, ਅਸੀਂ ਉਹਨੂੰ ਪਹਿਲ ਦੇ ਆਧਾਰ ਤੇ ਕਰਾਉਂਦੇ ਆ। ਇਹ ਵੀ ਕੰਮ ਤੁਹਾਡੀ ਖਬਰ ਕੱਲ ਮੈਂ ਦੇਖੀ ਫੇਸਬੁੱਕ ਤੇ ਵੀ ਆਹ ਕੰਮ ਹੁੰਦਾ ਪਿਆ ਵਾ, ਤੇ ਅਸੀਂ ਇਮੀਡੀਏਟਲੀ ਆ ਸੁਪਰ ਸਕਸ਼ਨ ਦਾ ਇੰਤਜ਼ਾਮ ਹੋ ਗਿਆ ਵਾ। ਮਤਲਬ ਕੰਮ ਦੀ ਕੋਈ ਕਮੀ ਨਹੀਂ ਆ ਸਾਡੀ ਪਾਰਟੀ ਕੋਲ। ਮੇਅਰ ਸਾਹਿਬ ਬਹੁਤ ਵਧੀਆ ਕੰਮ ਕਰਦੇ ਪਏ ਆ। ਅਸੀਂ ਰਾਤੀ ਉਹਨਾਂ ਨੂੰ ਫੋਨ ਕੀਤਾ ਵੀ ਆਹ ਕੰਮ ਹੋਇਆ ਵਾ, ਆ ਸਵੇਰੇ ਸੁਪਰ ਸਕਸ਼ਨ ਪਹੁੰਚ ਗਈ ਆ। ਪਾਰਟੀਬਾਜੀ ਪਾਰਟੀਬਾਜੀ ਕਰਦੇ ਜਿਹੜੇ ਲੋਕ ਆ ਨਾ, ਉਹ ਆਪ ਕਿਤੇ ਨਾ ਕਿਤੇ ਪਾਰਟੀਬਾਜੀ 'ਚ ਫਸੇ ਹੋਏ ਆ। ਬਸ ਇਹੀ ਚੀਜ਼ਾਂ ਵਾ ਜਿਹੜੀਆਂ ਵੀ ਜੇ ਤੁਹਾਨੂੰ ਲੱਗਦਾ ਵੀ ਮੇਰੇ ਕਹਿਣ ਤੇ ਕੰਮ ਹੁੰਦੇ ਆ ਜਾਂ ਸਾਡੀ ਪਾਰਟੀਬਾਜੀ ਕਰਕੇ ਕੰਮ ਹੁੰਦੇ ਆ, ਤੁਸੀਂ ਮੈਨੂੰ ਵੀ ਸੰਪਰਕ ਕਰ ਸਕਦੇ ਆ। ਉਹ ਵੀ ਸਾਡਾ ਭਰਾ ਹੀ ਆ, ਨੋਨੀ ਕੌਂਸਲਰ ਆ ਇੱਥੋਂ, ਉਹ ਸਾਡਾ ਭਰਾ ਹੀ ਆ। ਉਹ ਸਾਡੇ ਨਾਲ ਸੰਪਰਕ ਕਰ ਸਕਦਾ ਵੀ ਇੰਦਰਜੀਤ ਆਹ ਕੰਮ ਨਹੀਂ ਹੁੰਦਾ ਪਿਆ, ਆਪਾਂ ਕੰਮ ਕਰਾਉਣਾ ਵਾ, ਲੋਕ ਮੁਸ਼ਕਲ 'ਚ ਆ। ਪਰ ਜੇ ਆਪਣੀ ਮਾਨਸਿਕਤਾ ਇਹ ਹੋਵੇ ਵੀ ਆਪਾਂ ਲੋਕਾਂ ਨੂੰ ਮੁਸ਼ਕਲ 'ਚ ਕੱਢਣਾ, ਤਾਂ ਫੇਰ ਇਹ ਗੱਲਾਂ ਹੁੰਦੀਆਂ ਵਾ। ਜਿੰਨੀ ਦੇਰ ਆਪਾਂ ਇਹ ਕਰਨਾ ਨਹੀਂ ਆ, ਤੇ ਬਸ ਸਿਰਫ ਇਹੀ ਕਹਿਣਾ ਵਾ ਵੀ ਆਪਾਂ ਸਰਕਾਰ ਨੂੰ ਬਦਨਾਮ ਕਿੱਦਾਂ ਕਰੀਏ।
ਨਹੀਂ, ਕੱਲ ਮੇਅਰ ਸਾਹਿਬ ਤੁਹਾਡੇ ਨਾਲ ਘੁੰਮਦੇ ਪਏ ਸੀਗੇ ਤੇ ਕੀ ਉਦੋਂ ਤੁਹਾਡੇ ਨਾਲ ਸੰਪਰਕ ਨਹੀਂ ਕੀਤਾ ਗਿਆ ਸੀਗਾ?
ਉਹ ਜੀ, ਮੈਨੂੰ ਇਹਦਾ ਸ਼ਾਮ ਤੱਕ ਪਤਾ ਲੱਗਾ ਵੀ ਇਹ 4 ਨੰਬਰ ਗਲੀ ਦੇ ਵਿੱਚ ਵੀ ਇਹ ਪ੍ਰੋਬਲਮ ਚੱਲਦੀ ਪਈ ਆ। ਇੰਦਰਾ ਕਲੋਨੀ ਦੀ ਪ੍ਰੋਬਲਮ ਬੜੇ ਲੰਮੇ ਸਮੇਂ ਤੋਂ ਚੱਲਦੀ ਪਈ ਆ। ਆਪਾਂ ਕੱਲ ਮੇਅਰ ਸਾਹਿਬ ਨੂੰ ਰਿਕੁਐਸਟ ਕੀਤੀ ਸੀ, ਉਹ ਆਪ ਨਿੱਜੀ ਤੌਰ ਤੇ ਆ ਕੇ ਉਹਨਾਂ ਨੇ ਸਾਰਾ ਜਿਹੜਾ ਏਰੀਆ ਸੀ ਉਹਦਾ ਜਾਇਜ਼ਾ ਲਿਆ ਔਰ ਬੜੇ ਵਧੀਆ ਤਰੀਕੇ ਨਾਲ ਉਹਨਾਂ ਨੇ ਦੇਖਿਆ ਵੀ ਕੀ ਕੀ ਹੋਣ ਵਾਲਾ ਇੱਥੇ, ਔਰ ਉਹਨਾਂ ਦੇ ਕੰਮਾਂ ਦਾ ਵਾਅਦਾ ਵੀ ਕਰਕੇ ਗਏ ਆ ਵੀ ਇੱਕ ਦੋ ਦਿਨਾਂ ਦੇ ਵਿੱਚ ਉਹਨਾਂ ਦੇ ਕੰਮ ਹੋ ਜਾਣੇ ਆ। ਆਪਣੇ ਆ 2.25 ਮਰਲੇ ਦੇ ਵਿੱਚ ਬੜੀ ਪ੍ਰੋਬਲਮ ਚੱਲਦੀ ਪਈ ਆ, ਉਹਦਾ ਵੀ ਹੱਲ ਆਪਾਂ ਕੱਢਿਆ ਵੀ ਆਹ ਇਹਦਾ ਹੱਲ ਆ ਇੱਕ ਜਲਦੀ ਜਲਦੀ, ਮਤਲਬ ਜਿੰਨੀ ਜਲਦੀ ਹੋ ਸਕਦਾ ਉਨੀ ਜਲਦੀ ਹੋ ਜਾਣਾ।
ਇਹ ਜਿਹੜੀ ਜਗ੍ਹਾ ਆ 75% 85 ਨੰਬਰ ਵਾਰਡ 'ਤੇ ਪੈਂਦੀ ਹੈ ਤੇ 25% ਜਿਹੜੀ ਹੈ 1 ਨੰਬਰ 'ਚ ਪੈਂਦੀ ਹੈ।
ਹਾਂਜੀ, ਉਹ ਚਲੋ ਇਹ ਦੇਖੋ, ਵਾਰਡ ਬੰਦੀ ਜਿਹੜੀ ਆ ਉਹ ਇੱਕ ਅਲੱਗ ਚੀਜ਼ ਆ। ਇੱਕ ਸਾਡਾ ਸਮਾਜਿਕ ਤੌਰ ਤੇ ਇਹੀ ਫਰਜ਼ ਬਣਦਾ ਵੀ ਜੇ ਸਾਡੇ ਏਰੀਏ ਦੇ ਵਿੱਚ ਕੋਈ ਦਿੱਕਤ ਹੈਗੀ ਆ ਤੇ ਅਸੀਂ ਉਹਨੂੰ ਰਲ ਕੇ ਆ, ਮੇਰੇ ਭਰਾ ਸਿਮਰ ਮਲਿਕ ਜੀ ਵੀ ਇੱਥੇ ਆਏ ਆ।
ਸਿਮਰ ਮਲਿਕ ਜੀ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਮਲਿਕ ਜੀ, ਤੁਸੀਂ ਕੱਲ ਸੁੱਤੇ ਹੋਏ ਸੀਗੇ?
ਦੇਖੋ ਜੀ, ਮੈਂ ਜਦੋਂ ਸਾਨੂੰ ਪਤਾ ਲੱਗਾ, ਵੈਸੇ ਵਾਰਡ 1 ਨੰਬਰ ਤੇ 85 ਨੰਬਰ ਮਿਕਸ ਹੈ।
ਤੁਸੀਂ ਵੈਸੇ ਰਹਿਹਾਇਸ਼ੀ ਤੁਹਾਡੀ, ਤੁਸੀਂ ਇੱਥੇ ਦੇ ਹੋ ਨਾ?
ਰਿਹਾਇਸ਼ 85 ਨੰਬਰ ਵਾਰਡ 'ਚ ਹੀ ਹੈ, ਬਾਬਾ ਮੋਹਨ ਦਾਸ ਨਗਰ ਦਾ ਮੈਂ ਰਹਿਣ ਵਾਲਾ। ਅਸੀਂ ਇੱਥੇ ਜੈਟਿੰਗ ਮਸ਼ੀਨ ਵੀ ਭੇਜੀ, ਮੇਰੇ ਪਿੱਛੇ ਭਾਈ ਸਾਹਿਬ ਵੀ ਖੜੇ ਨੇ, ਕਲੋਨੀ ਦੇ ਵਾਸੀ ਨੇ। ਅਸੀਂ ਮੋਟਰਾਂ ਵੀ ਲਾਈਆਂ, ਟਰੈਕਟਰ ਦੇ ਨਾਲ ਵੀ ਇੱਥੇ ਪਾਣੀ ਕੱਢਿਆ। ਅੱਜ ਤੁਹਾਡੇ ਸਾਹਮਣੇ ਸੁਪਰ ਸਕਸ਼ਨ ਵੀ ਆਈ ਹੈ।
ਲੋਕੀ ਤਾਂ ਕੱਲ ਗਾਲਾਂ ਕੱਢ ਰਹੇ ਸੀ, ਕਹਿੰਦੇ ਕੋਈ ਕੰਮ ਹੀ ਨਹੀਂ ਹੋਇਆ।
ਭਾਜੀ, ਇਹ ਜਿਹੜੇ ਗਾਲਾਂ ਕੱਢਣ ਵਾਲੇ ਆਪਾਂ ਲੋਕਾਂ ਦੀ ਗੱਲ ਕਰਦੇ ਹਾਂ, ਵੈਸੇ 90% ਲੋਕ ਇਸ ਮਹੱਲੇ ਦੇ ਹੀ ਨਹੀਂ ਸੀ। ਤੁਸੀਂ ਉਸ ਵੀਡੀਓ ਨੂੰ ਚੈੱਕ ਕਰੋ, ਇਸ ਕਲੋਨੀ ਦੇ, ਤੁਸੀਂ ਪਿੱਛੇ ਚੈੱਕ ਕਰੋ, ਕਲੋਨੀ ਦੇ ਬੰਦੇ ਹੀ ਖੜੇ ਆ, ਇਹਨਾਂ 'ਚੋਂ ਕੋਈ ਸੀਗਾ ਉੱਥੇ?
ਕੋਈ ਵੀ ਨਹੀਂ ਸੀਗਾ। ਇਹ ਸਿਰਫ ਦੀ ਸਿਰਫ ਇਹ ਜਿਹੜੀ ਰਾਜਨੀਤੀ ਹੈ।
ਨਹੀਂ, ਜੇ ਤੁਹਾਨੂੰ ਲੱਗਦਾ ਹੈ ਕਿ ਉਹ ਕਲੋਨੀ ਦੇ ਬੰਦੇ ਨਹੀਂ ਸੀਗੇ, ਕੋਈ ਹੋਰ ਸੀਗੇ, ਫਿਰ ਤੁਸੀਂ ਮੌਕੇ ਤੇ ਕਿਉਂ ਨਹੀਂ ਆਏ ਉਸ ਸਮੇਂ ਗੱਲ ਕਰਨ?
ਕੱਲ ਮੈਂ ਇੱਥੇ ਨਹੀਂ ਸੀਗਾ, ਕੱਲ ਮੈਂ ਪੀਜੀਆਈ ਸੀ, ਮੇਰੇ ਚਾਚਾ ਜੀ ਐਡਮਿਟ ਸੀਗੇ ਤੇ ਮੈਂ ਉੱਥੇ ਸੀ। ਕੱਲ ਸਾਨੂੰ ਵਾਰਡ ਦੇ ਵਿੱਚੋਂ ਫੋਨ ਆਇਆ ਸ਼ਾਮ ਵੇਲੇ ਵੀ ਇੱਦਾਂ ਦਾ ਪ੍ਰੋਬਲਮ ਆ ਜੀ, ਦੇਖੋ ਜੈਟਿੰਗ ਮਸ਼ੀਨ ਆਈ ਹੋਈ ਹੈ। ਅਸੀਂ ਹੁਣ ਲੱਗੇ
ਕੌਂਸਲ ਸਾਹਿਬ, ਜਿਹੜੀ ਸੀਵਰੇਜ ਦੀ ਪ੍ਰੋਬਲਮ ਹੁੰਦੀ ਕਦੀ ਵੀ ਇੱਕ ਦਿਨ ਦੀ ਨਹੀਂ ਹੁੰਦੀ। ਇਹ ਤਾਂ ਮਤਲਬ ਕਾਫੀ ਲੰਬੇ ਸਮੇਂ ਤੋਂ ਚੀਜ਼ ਚੱਲਦੀ ਪਈ ਹੈ, ਤਾਂ ਤੁਹਾਡੇ ਲਾਗੇ ਦੀ ਜਿਹੜਾ ਮਸਲਾ ਹੱਲ ਨਹੀਂ ਹੋਇਆ ਤੇ ਤੁਸੀਂ ਬਾਕੀ ਮਸਲੇ ਕਿੱਦਾਂ ਹੱਲ ਕਰੋਗੇ ਫਿਰ?
ਬੇਸਿਕਲੀ ਭਾਈ ਸਾਹਿਬ, ਗੱਲ ਇਹ ਹੈ ਵੀ ਜਿਹੜੀ ਡਿਸਪੋਜ਼ਲ ਤੇ ਮੋਟਰ ਹੈ, ਇੱਕ ਅੱਧੇ ਦਿਨ ਦੀ ਫੇਰ ਖਰਾਬ ਹੋਈ ਹੈ। ਜਦੋਂ ਮੋਟਰ ਖਰਾਬ ਹੁੰਦੀ, ਉਦੋਂ ਇਹ ਇਲਾਕੇ ਟੇਲ ਐਂਡ ਹੈ। ਇਹ ਜਿਹੜਾ ਸਾਡਾ ਜਿੰਦਾ ਪਿੰਡ ਹੈ, ਇਹ ਟੇਲ ਐਂਡ ਹੈ ਜੀ ਸੀਵਰੇਜ ਦਾ। ਜਦੋਂ ਉੱਥੋਂ ਮੋਟਰ ਖਰਾਬ ਹੁੰਦੀ ਡਿਸਪੋਜ਼ੇਬਲ ਤੇ ਉਸ ਤੋਂ ਬਾਅਦ ਫਿਰ ਇੱਥੇ ਪ੍ਰੋਬਲਮ ਆਉਂਦੀ ਹੁੰਦੀ ਹੈ। ਫਿਰ ਜਿੱਦਾਂ ਹੀ ਪਾਣੀ ਬੈਕ ਵੱਜਦਾ, ਉਹ ਇੱਥੋਂ ਹੀ ਬਾਹਰ ਆਉਂਦਾ। ਬਾਕੀ ਸਾਰੇ ਤੁਸੀਂ ਇਲਾਕੇ ਦੇਖੋਗੇ, ਸਮੂਹ ਚੱਲਦੇ ਪਏ ਆ।
ਤੁਹਾਨੂੰ ਬੈਂਗਣ ਵੀ ਕਿਹਾ ਗਿਆ ਸੀਗਾ, ਸ਼ਾਇਦ ਤੁਹਾਨੂੰ ਮੈਂ ਯਾਦ ਕਰਾ ਦੇਵਾਂ, ਕੱਲ ਦੀ ਵੀਡੀਓ ਦੇ ਵਿੱਚ ਕੌਂਸਲਰ ਮਹੀਨਾ ਨੇ ਇਹ ਕਿਹਾ ਸੀਗਾ ਕਿ ਪਹਿਲੇ ਕਿਸੇ ਪਾਰਟੀ 'ਚ ਹੁੰਦੇ ਆ, ਬਾਅਦ 'ਚ ਕਿਸੇ ਹੋਰ ਪਾਰਟੀ 'ਚ ਚਲੇ ਜਾਂਦੇ। ਜਿੱਦਾਂ ਤੁਸੀਂ ਬੀਜੇਪੀ ਦੇ ਵਿੱਚ ਸੀਗੇ, ਹੁਣ ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਆ ਗਏ। ਉੱਥੋਂ ਬੈਂਗਣ ਸ਼ਬਦ ਜਿਹੜਾ ਕਿਹਾ ਗਿਆ ਸੀਗਾ, ਸ਼ਾਇਦ ਉਹ ਤੁਹਾਡੇ ਵਾਸਤੇ ਸੀਗਾ। ਤੁਸੀਂ ਕੁਝ ਕਹਿਣਾ ਚਾਹੋਗੇ?
ਉਹਨਾਂ ਦੀ ਮਾਨਸਿਕਤਾ ਜੀ, ਉਹ ਕੁਝ ਵੀ ਕਹਿ ਸਕਦੇ ਆ। ਉਹ ਜਿਹੜੀ ਵੀ ਪਾਰਟੀ 'ਚ ਹੈਗੇ ਆ, ਜਿਹੜੇ ਬੰਦੇ ਗੱਲਾਂ ਕਰਦੇ ਆ, ਉਹਨਾਂ ਦੇ ਤਾਲਮੇਲ ਕਿੰਨਾ ਬੰਦਿਆਂ ਨਾਲ ਹੈ, ਉਹ ਵੀ ਤਾਂ ਸਾਰਾ ਕੁਝ ਜਗ ਜ਼ਾਹਰ ਹੈ। ਇਹ ਗੱਲਾਂ ਕਰਨ ਵਾਲੀਆਂ ਨਹੀਂ ਹੁੰਦੀਆਂ।
ਉਹਨਾਂ ਨੇ ਵੀ ਸਾਫ਼ ਗੱਲਾਂ ਕਹੀਆਂ, ਤੁਸੀਂ ਵੀ ਸਾਫ਼ ਕਰ ਦਿਓ ਕਿਹਨਾਂ ਦੇ ਨਾਲ ਤਾਲਮੇਲ ਨੇ, ਜਾਂ ਮੌਜੂਦਾ ਕੌਂਸਲਰ ਹੋ ਕੇ ਵੀ ਤੁਹਾਨੂੰ ਡਰ ਹੈ?
ਮੈਂ ਇਸ ਬਾਰੇ ਕੁਝ ਨਹੀਂ ਕਹਿ ਸਕਦਾ, ਡਰ ਦੀ ਕੋਈ ਗੱਲ ਨਹੀਂ ਹੁੰਦੀ। ਅਸੀਂ ਸਮਾਜਿਕ ਬੰਦੇ ਆ, ਸਮਾਜਿਕ ਭਾਈਚਾਰਾ ਬਣਿਆ ਰਹਿਣਾ ਚਾਹੀਦਾ। ਅਸੀਂ ਇਹਨਾਂ ਗੱਲਾਂ 'ਚ ਵਿਸ਼ਵਾਸ ਨਹੀਂ ਰੱਖਦੇ। ਹੋਰ ਤੁਸੀਂ ਦੱਸੋ ਕੁਝ।
ਬਾਕੀ ਤੇ ਇਹੀ ਹੈ ਕਿ ਅੱਜ ਤੁਹਾਡੇ ਵੱਲੋਂ ਜਿਹੜੀ ਆ ਕੀਤੀ ਗਈ ਹੈ, ਜਿਹੜੀ ਸਫਾਈ ਵਗੈਰਾ ਕਰਵਾਈ ਜਾ ਰਹੀ, ਜੇ ਤੁਸੀਂ ਪਹਿਲੇ ਕਰਵਾ ਲੈਂਦੇ ਸ਼ਾਇਦ ਆ ਚੀਜ਼ ਨਹੀਂ ਹੁੰਦੀ। ਉਸ ਤੋਂ ਬਾਅਦ ਮੰਨ ਲਓ ਜੇ ਬਾਈ ਚਾਂਸ ਜਿੱਦਾਂ ਤੁਸੀਂ ਦੱਸਿਆ ਕਿ ਮੈਂ ਪੀਜੀਆਈ ਦੇ ਵਿੱਚ ਸੀਗਾ, ਪਰ ਪਿੱਛੋਂ ਇਹਦਾ ਮਤਲਬ ਜੇ ਕੌਂਸਲਰ ਕਿਤੇ ਬਾਹਰ ਚੱਲ ਜਾਏਗਾ ਤਾਂ ਕੀ ਪਿੱਛੋਂ ਵਰਕ ਰੁਕ ਜਾਂਦੇ ਆ?
ਭਾਈ ਸਾਹਿਬ, ਇਹ ਰੂਟੀਨ 'ਚ ਵਰਕ ਹੁੰਦੇ ਰਹਿੰਦੇ ਆ। ਸੀਵਰੇਜ ਜਾਮ ਹੋਣਾ, ਸੀਵਰੇਜ ਕਲੀਅਰ ਹੋਣਾ, ਇਹ ਰੂਟੀਨ ਵਰਕ ਹੈ। ਕਦੀ ਇਦਾਂ ਨਹੀਂ ਹੁੰਦਾ ਵੀ ਅੱਜ ਮਸ਼ੀਨ ਲੱਗੀ ਤੇ ਕੱਲ ਬੰਦ ਨਹੀਂ ਹੋਊਗਾ, ਕੱਲ ਨੂੰ ਫੇਰ ਬੰਦ ਹੋ ਸਕਦਾ। ਇਹ ਰੂਟੀਨ ਵਰਕ ਹੈ, ਕਦੀ ਇਹ ਚੀਜ਼ਾਂ ਰੁਕਦੀਆਂ ਨਹੀਂ ਹੁੰਦੀਆਂ।
ਸੁਪਰ ਸਕਸ਼ਨ ਜਿਹੜੀ ਇਹਦੀ ਲਾਸਟ ਆਪਸ਼ਨ ਆ,
ਸੁਪਰ ਸਕਸ਼ਨ ਲਾਸਟ ਆਪਸ਼ਨ ਹੈ, ਸੁਪਰ ਸਕਸ਼ਨ ਆਈ ਹੋਈ ਹੈ, ਅਜੇ ਕੰਮ ਚੱਲਦਾ ਪਿਆ ਹੈ।
ਜੈਟਿੰਗ ਲੱਗਦੀ ਰਹੀ
ਤੁਹਾਡਾ ਕੀ
ਠੀਕ ਹੈ ਜੀ,
ਆ,
ਕਹਿਣਾ, ਜਿਹੜੇ ਕੱਲ ਇੱਥੇ ਸਾਰੇ ਲੋਕੀ ਇਕੱਠੇ ਹੋਏ ਸੀਗੇ, ਕਿ ਉਹ ਮਹੱਲੇ ਵਾਸੀ ਨਹੀਂ ਸੀਗੇ?
ਜੈਟਿੰਗ ਰੂਟੀਨ 'ਚ ਲੱਗਦੀ ਹੈ। ਦੇਖੋ, ਮੈਂ ਇਹ ਨਹੀਂ ਕਹਿੰਦਾ, ਮੈਂ ਕਹਿੰਦਾ ਕਾਫੀ ਬੰਦੇ ਬਾਹਰੋਂ ਸੀ।
ਤੁਸੀਂ ਥੋੜੀ ਦੇਰ ਪਹਿਲੇ ਇਹੀ ਗੱਲ ਕਹੀ ਸੀ।
ਮੈਂ ਇਹੀ ਕਹਿ ਰਿਹਾ ਜੀ, ਕਾਫੀ ਬੰਦੇ ਬਾਹਰੋਂ ਸੀ, ਲੇਕਿਨ ਜੋ ਵੀ ਪ੍ਰੋਬਲਮ ਆ ਸਾਰਿਆਂ ਦੇ ਸਾਹਮਣੇ ਹੈ, ਉਹ ਹੈ ਹੀ ਹੈ।
ਜੇ ਵੀਡੀਓ ਦੇ ਵਿੱਚ ਮੰਨ ਲਓ 20 ਤੋਂ 25 ਬੰਦੇ ਜਾਂ 30 ਬੰਦੇ ਆਪਾਂ ਲਾ ਲਈਏ ਕਿ 30 ਬੰਦੇ ਉੱਥੇ ਇਕੱਠੇ ਸੀਗੇ, ਤਾਂ ਤੁਹਾਡੇ ਹਿਸਾਬ ਨਾਲ ਵਿੱਚੋਂ ਮਹੱਲੇ ਦੇ ਕਿੰਨੇ ਸੀਗੇ ਤੇ ਬਾਹਰਲੇ ਕਿੰਨੇ ਸੀਗੇ ਫਿਰ?
ਭਾਈ ਸਾਹਿਬ, ਗੱਲ ਇਹ ਹੈ ਵੀ ਹੁਣ ਆਪਾਂ ਇਹਨਾਂ ਗੱਲਾਂ 'ਚ ਪੈਣ ਦੀ ਬਜਾਏ, ਹੁਣ ਤੁਸੀਂ ਦੇਖੋ ਪਾਣੀ ਖੜਾ ਸੀ, ਅੱਜ ਵੀ ਖੜੇ ਹੋਏ ਆ ਨਾ ਇੱਥੇ ਆ ਕੇ। ਇਹ ਅਸੀਂ ਰੂਟੀਨ ਦੇ ਵਿੱਚ ਕੰਮ ਕਰਦੇ ਰਹਿੰਦੇ ਆ, ਪਹਿਲੀ ਵਾਰ ਨਹੀਂ ਹੈ ਵੀ ਪਹਿਲੀ ਵਾਰੀ ਗੱਡੀ ਆਈ ਹੈ ਜਾਂ ਜੈਟਿੰਗ ਆਉਂਦੀ ਹੈ, ਰੂਟੀਨ 'ਚ ਆਉਂਦੀ ਹੈ। ਮੈਂ ਤੁਹਾਨੂੰ ਆਪਣੀਆਂ ਵੀਡੀਓਜ਼ ਦਿਖਾ ਸਕਦਾ, ਤੁਸੀਂ ਦੇਖੋ ਰੂਟੀਨ 'ਚ ਕੰਮ ਚੱਲਦਾ, ਲੇਕਿਨ ਸੀਵਰੇਜ ਬੰਦ।
ਤੁਸੀਂ ਵੀਡੀਓ ਦਿਖਾ ਦਿਓ ਇੱਕ ਵਾਰੀ। ਤੁਹਾਨੂੰ ਦੱਸ ਦਈਏ ਕਿ ਕੌਂਸਲ ਸਾਹਿਬ ਦਾ ਕਹਿਣਾ ਇਹ ਹੈ ਕਿ ਰੂਟੀਨ ਦੇ ਉੱਤੇ ਜਿਹੜੇ ਇਹ ਸਾਰੇ ਕੰਮ ਹੁੰਦੇ ਆ, ਮੈਂ ਵੀਡੀਓ ਦਿਖਾ ਸਕਦਾ। ਸੋ ਵੀਡੀਓ ਵੀ ਦੇਖ ਲੈਂਦੇ ਕਿ ਰੂਟੀਨ ਦੇ ਵਿੱਚ ਕਿਹੜੇ ਕੰਮ ਹੁੰਦੇ ਆ ਤੇ ਹਿਸਟਰੀ ਦੇ ਵਿੱਚ ਜਾ ਕੇ ਇਹ ਜ਼ਰੂਰ ਚੈੱਕ ਕੀਤੀਆਂ ਜਾਣਗੀਆਂ ਕਿ ਇਹ ਵੀਡੀਓ ਕਿੰਨੀਆਂ ਪੁਰਾਣੀਆਂ ਨੇ ਤੇ ਕਿੰਨੀਆਂ ਨਵੀਆਂ।
ਆ ਤੁਸੀਂ ਚੈੱਕ ਕਰ ਸਕਦੇ ਹੋ, ਆ ਟਮਾਰੋ ਦੀਆਂ ਵੀਡੀਓ ਨੇ, ਆ ਯੈਸਟਰਡੇ ਦੀ ਵੀਡੀਓ ਹੈ। ਇਹ ਰੂਟੀਨ ਦੇ ਵਿੱਚ ਇਹ ਕੰਮ ਹੁੰਦੇ ਆ ਜੀ। 2 ਮਿੰਟ ਤੇ ਨੈਟਵਰਕ ਦਾ ਸ਼ੋਰਟ ਹੋ ਸਕਦਾ।
29 ਨਵੰਬਰ।
ਹਾਂਜੀ ਸਰ, ਅੱਜ ਕਿੰਨੀ ਤਰੀਕ ਆ ਤੁਸੀਂ ਦੇਖ ਸਕਦੇ ਹੋ। ਆ ਕੰਮ ਚੱਲਦਾ ਪਿਆ ਨਹੀਂ ਗੱਲ ਦਾ ਚੱਲਦਾ ਪਿਆ।
ਇਹ ਕਿੱਥੇ ਦਾ ਹੈ ਜੀ?
ਇਹ ਠੀਕ, ਇਹ ਅਸ਼ੋਕ ਵਿਹਾਰ ਦਾ ਹੀ ਕੰਮ ਹੈ ਜੀ। ਇਹ ਰੂਟੀਨ ਦੇ ਵਿੱਚ ਕੰਮ ਹੁੰਦੇ ਆ, ਪੱਕੇ ਬੰਦੇ ਲੱਗੇ ਹੋਏ ਆ, ਲੇਕਿਨ ਇਹ ਬੰਦ ਹੋਣਾ ਇਹ ਤਾਂ ਤਕਰੀਬਨ ਰੂਟੀਨ ਦੇ ਕੰਮ ਨੇ ਜੀ। ਸੀਵਰੇਜ ਬੱਚੇ ਚੱਲਦਾ ਬੰਦ ਵੀ ਹੋਣਾ ਜੀ, ਕਿਸੇ ਵੇਲੇ ਮੋਟਰ ਦੇ ਵਿੱਚ ਪ੍ਰੋਬਲਮ ਆ ਗਈ ਤਾਂ ਵੀ ਸੀਵਰੇਜ ਬੰਦ ਹੋਣਾ। ਅਸੀਂ ਜੈਟਿੰਗ ਵੀ ਲਾਉਂਦੇ ਆ, ਹੁਣ ਸੁਪਰ ਸੈਕਸ਼ਨ ਦੀ ਲੋੜ ਆ, ਮੇਅਰ ਸਾਹਿਬ ਨੇ, ਢੱਲ ਸਾਹਿਬ ਨੇ ਸਾਡੇ ਵਾਸਤੇ ਸੁਪਰ ਸੈਕਸ਼ਨ ਭੇਜੀ ਹੈ। ਮਤਲਬ ਇਹਦੇ ਤੇ ਰਾਜਨੀਤੀ ਕਰਨਾ ਇੱਕ ਗਲਤ ਗੱਲ ਹੈ।
ਮਤਲਬ ਤੁਹਾਡਾ ਇਹ ਕਹਿਣਾ ਹੈ ਕਿ ਕੱਲ ਜਿਹੜੀ ਆ ਸਾਰੀ ਚੀਜ਼ ਹੋਈ ਹੈ, ਇੱਕ ਰਾਜਨੀਤੀ ਸੀਗੀ?
ਬਿਲਕੁਲ ਰਾਜਨੀਤੀ।
ਪਾਰਟੀ ਨੂੰ ਬਦਨਾਮ ਕਰਨ ਦੀ ਚੀਜ਼ ਸੀ।
ਬਿਲਕੁਲ ਰਾਜਨੀਤੀ ਕੀਤੀ ਗਈ ਹੈ ਜੀ। ਜੇ ਇਹ ਕੰਮ ਉਹ ਕਹਿੰਦੇ ਆ, ਉਹਨਾਂ ਦੇ ਕੰਮ ਕਹਿਣ ਤੇ ਨਹੀਂ ਹੁੰਦੇ। ਉਹਨਾਂ ਦੀਆਂ ਤੁਸੀਂ ਵੀਡੀਓ ਚੈੱਕ ਕਰੋ, ਕੀ ਉਹਨਾਂ ਦੇ ਕਹਿਣ ਤੇ ਸੁਪਰ ਸੈਕਸ਼ਨਾਂ ਨਹੀਂ ਆਉਂਦੀਆਂ? ਕੀ ਉਹਨਾਂ ਦੇ ਕਹਿਣ ਤੇ ਜੈਟਿੰਗ ਮਸ਼ੀਨਾਂ ਨਹੀਂ ਆਉਂਦੀਆਂ? ਉਹ ਆਪਣੀ ਰੂਟੀਨ ਦੇ ਵਿੱਚ ਲਾਈਵ ਵੀ ਪਾਉਂਦੇ ਆ, ਵੀਡੀਓ ਵੀ ਪਾਉਂਦੇ ਆ। ਕਿਉਂ ਉਹਨਾਂ ਦੇ ਕਹਿਣ ਤੇ ਉਹਨਾਂ ਨੇ ਕਿਉਂ ਰਾਜਨੀਤੀ ਕੀਤੀ? ਇਹ ਕਰਾ ਸਕਦੇ ਸੀ ਨਾ, ਕਿਉਂ ਨਹੀਂ ਕਰਾਇਆ ਗਿਆ ਕੰਮ?
ਇਹ ਕਹਿੰਦੇ ਸੀ ਕਿ ਅਸੀਂ ਵਾਰ-ਵਾਰ ਜਾਏ ਕਹਿੰਦੇ ਆ, ਪਰ ਸਾਡਾ ਮਸਲਾ ਹੱਲ ਨਹੀਂ ਹੁੰਦਾ ਕਿਉਂਕਿ ਅਸੀਂ ਦੂਜੀ ਪਾਰਟੀ ਤੋਂ ਆ।
ਬਿਲਕੁਲ ਨਹੀਂ ਜੀ, ਤੁਸੀਂ ਉਹਨਾਂ ਦੀਆਂ ਰੂਟੀਨ ਦੇ ਵਿੱਚ ਵਰਕ ਚੈੱਕ ਕਰੋ। ਉਹਨਾਂ ਦੇ ਗਰੁੱਪ ਬਣੇ ਹੋਏ ਆ, ਉਹਨਾਂ ਦੀਆਂ ਫੇਸਬੁੱਕ ਚੱਲਦੀ ਪਈ ਹੈ। ਜੇ ਕੰਮ ਨਹੀਂ ਹੁੰਦਾ ਤੇ ਉਹ ਕਿੱਦਾਂ ਦੀਆਂ ਲਾਈਵ ਪਾਉਂਦੇ ਆ? ਉਹ ਕਿੱਦਾਂ ਕੰਮ ਹੋ ਰਿਹਾ? ਕੰਮ ਤਾਂ ਉਹਨਾਂ ਦੇ ਕਹਿਣ ਤੇ ਹੋ ਰਿਹਾ, ਕੋਲੇ ਖੜ ਕੇ ਕਰਾਉਂਦੇ ਆ। ਇਹ ਸਿਰਫ ਰਾਜਨੀਤੀ ਔਰ ਕੁਝ ਨਹੀਂ ਹੈ।
ਸੋ ਵਾਰਡ ਨੰਬਰ 1 ਦੇ ਜਿਹੜੇ ਹੈ ਕੌਂਸਲ ਸਾਹਿਬਾਨ ਜਿਹੜੇ, ਉਹ ਵੀ ਸਾਡੇ ਨਾਲ ਮੌਜੂਦ ਐਕਸ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਬ੍ਰਦਰ, ਜਿਹੜੀ ਆ ਸਾਰੀਆਂ ਚੀਜ਼ਾਂ ਹੋਈਆਂ ਅੱਜ, ਜਿਹੜੀ ਆ ਸਕਸ਼ਨ ਮਸ਼ੀਨ ਜਿਹੜੀ ਆ ਲੱਗੀ ਆ, ਸਾਰੇ ਸੀਵਰੇਜ ਵਗੈਰਾ ਜਿਹੜੇ ਸਾਫ਼ ਹੋ ਰਹੇ ਆ, ਕੀ ਕਹਿਣਾ ਤੁਹਾਡਾ ਇਸ ਬਾਰੇ ਕਿ ਕਿਸੇ ਅੱਗੇ ਜੇ ਕਿਸੇ ਲੋਕਾਂ ਨੂੰ ਪ੍ਰੋਬਲਮ ਆਉਂਦੀ ਹੈ ਕਿ ਉਦੋਂ ਵੀ ਇੰਦਰਜੀਤ ਇੱਦਾਂ ਹੀ ਨਾਲ ਖੜੇ ਹੋਣਗੇ?
ਗੁਰਦੀਪ ਜੀ, ਇਹਦੇ ਨਾਲ ਨਾ ਸੀਵਰੇਜ ਦੀ ਪ੍ਰੋਬਲਮ ਹੁੰਦੀ ਹੈ, ਇਹਦਾ ਇੱਕ ਸਿਸਟਮ ਆ। ਸਭ ਤੋਂ ਪਹਿਲਾਂ ਆਪਾਂ ਬੰਦੇ ਭੇਜਦੇ ਆ, ਇਹਨੂੰ ਚੈੱਕ ਕਰਦੇ ਆ ਵੀ ਜੇ ਸੋਟੀ ਨਾਲ ਹੀ ਹੋ ਜਾਵੇ ਸਹੀ, ਫਿਰ ਆਪਾਂ ਜੈਟਿੰਗ ਮਸ਼ੀਨ ਲਾਉਂਦੇ ਆ, ਟਰੈਕਟਰ ਲਾਉਂਦੇ ਆ। ਇਹ ਜਿਹੜਾ ਸੁਪਰ ਸੈਕਸ਼ਨ ਦਾ ਹੈਗਾ ਨਾ, ਇਹ ਲਾਸਟ ਆਪਸ਼ਨ ਹੁੰਦੀ ਆ ਵੀ ਆਪਾਂ ਇਹਨੂੰ ਸੁਪਰ ਸੈਕਸ਼ਨ ਲਵਾ ਕੇ ਹੱਲ ਕਰ ਸਕੀਏ ਇਹਦਾ। ਦੇਖੋ, ਮੇਅਰ ਸਾਹਿਬ ਨੇ, ਦਿਨੇਸ਼ ਢਾਲ ਜੀ, ਜਿੰਨੀ ਵਾਰੀ ਵੀ ਅਸੀਂ ਕਾਲ ਕਰਦੇ ਸਾਡੇ ਕੰਮ ਪਹਿਲ ਦੇ ਆਧਾਰ ਤੇ ਹੁੰਦੇ ਆ। ਆ ਰਾਤੀ ਅਸੀਂ ਗੱਲ ਕੀਤੀ ਤੇ ਅੱਜ ਸਵੇਰੇ ਸੁਪਰ ਸੈਕਸ਼ਨ ਪਹੁੰਚ ਗਈ ਆ। ਇਦਾਂ ਦਾ ਕੋਈ ਵੀ ਮਸਲਾ ਨਹੀਂ ਹੈਗਾ ਵੀ ਪਾਰਟੀ ਬਾਜੀ ਹੁੰਦੀ ਪਈ ਆ ਕਿਤੇ। ਜਿਹੜੇ ਬੰਦੇ ਪਾਰਟੀ ਬਾਜੀ ਕਹਿੰਦੇ ਆ, ਉਹ ਆਪ ਇਸ ਚੀਜ਼ ਦਾ ਸ਼ਿਕਾਰ ਆ ਕਿਤੇ ਨਾ ਕਿਤੇ। ਦੇਖੋ, ਪਾਰਟੀ ਬਾਜੀ ਆਪਾਂ ਆਪ ਕਰਦੇ ਪਏ ਆ ਤੇ ਕਹਿੰਦੇ ਆਪਾਂ ਦੂਸਰਿਆਂ ਨੂੰ ਵੀ ਇਹ ਪਾਰਟੀ ਬਾਜੀ। ਇੰਦਰਜੀਤ ਹਮੇਸ਼ਾ ਖੜਾ ਜੀ ਆਪਣੀ ਵਾਰਡ ਨਾਲ, ਆਪਣੇ ਪਰਿਵਾਰ ਨਾਲ, ਸਾਰੇ ਅਸੀਂ ਆ, ਸਿਮਰ ਮਲਿਕ ਭਾਜੀ ਆ ਇੱਥੇ। ਦੇਖੋ, ਅਸੀਂ ਕੋਈ ਵੀ ਕੰਮ ਹੁੰਦਾ, ਤੁਸੀਂ ਸਾਡੀ ਫੇਸਬੁੱਕ ਆਈਡੀ ਦੇਖ ਸਕਦੇ ਆ, ਕੰਮ ਹਰੇਕ ਕੰਮ ਇਮੀਡੀਏਟਲੀ ਹੁੰਦਾ ਪਿਆ ਵਾ।
ਬਿਲਕੁਲ, ਕੱਲ ਮੇਅਰ ਸਾਹਿਬ ਨਾਲ ਵੀ, ਡਿਪਟੀ ਮੇਅਰ ਸਾਹਿਬ ਨਾਲ ਸਾਡੀ ਗੱਲ ਹੋਈ ਸੀਗੀ। ਪਹਿਲ ਦੇ ਆਧਾਰ ਤੇ ਜਿਹੜੀ ਇੰਦਰਜੀਤ ਨੂੰ ਵੀ ਅਸੀਂ ਜਦੋਂ ਕਿਹਾ, ਉਹਨਾਂ ਨੇ ਵੀ ਉਸੇ ਸਮੇਂ ਸਾਡਾ ਮਸਲਾ ਹੱਲ ਕੀਤਾ। ਡਿਪਟੀ ਮੇਅਰ ਸਾਹਿਬ ਨੇ ਵੀ ਉਸ ਸਮੇਂ ਸਾਡਾ ਮਸਲਾ ਹੱਲ ਕੀਤਾ। ਸੋ ਡਿਪਟੀ ਮੇਅਰ ਨਾਲ ਵੀ ਇੱਕ ਵਾਰੀ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਭਾਜੀ।
ਮਲਕੀਤ ਜੀ, ਗੁਰਦੀਪ ਬੇਨਤੀ ਕਰ ਰਿਹਾ ਜੀ ਯੁਵਾ ਸਵੇਰਾ ਤੋਂ।
ਹਾਂਜੀ, ਗੁਰਦੀਪ ਭਾਜੀ, ਕੀ ਹਾਲ ਚਾਲ ਬ੍ਰਦਰ?
ਬਹੁਤ ਵਧੀਆ ਸਰ, ਤੁਸੀਂ ਸੁਣਾਓ, ਠੀਕ ਹੋ?
ਬਹੁਤ ਵਧੀਆ ਭਾਜੀ, ਬਹੁਤ ਵਧੀਆ।
ਸਰ, ਪਹਿਲੇ ਤਾਂ ਸਰ ਬਹੁਤ ਬਹੁਤ thank you. ਜਦੋਂ ਤੁਹਾਡੇ ਨਾਲ ਸਰ ਕੱਲ ਗੱਲਬਾਤ ਹੋਈ ਸੀਗੀ ਮੇਰੀ, ਉਸ ਤੋਂ ਬਾਅਦ ਰਾਤੀ ਤੁਸੀਂ ਮੈਨੂੰ ਖੁਦ ਫੋਨ ਕਰਕੇ ਕਿਹਾ ਕਿ ਕਿਹੜਾ ਏਰੀਆ ਆ ਤੇ ਜਿਹੜਾ ਮਸਲਾ ਆਇਆ ਸਰ ਹੱਲ ਕਰਾਇਆ, ਉਹਦੇ ਲਈ ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
ਮੈਂ ਭਾਜੀ ਉਸੇ ਵੇਲੇ ਅਫਸਰਾਂ ਨੂੰ ਕਹਿ ਦਿੱਤਾ ਸੀ, ਕਿਉਂਕਿ ਅਸੀਂ ਤਾਂ ਹਰ ਟਾਈਮ ਭਾਜੀ ਸੇਵਾ ਲਈ ਹਾਜ਼ਰ ਹਾਂ ਜੀ।
ਕਿ ਜਿੱਥੇ ਕੋਈ ਪ੍ਰੋਬਲਮ ਆਉਂਦੀ ਆ, ਚਲੋ ਜੇ ਕੋਈ ਨਹੀਂ ਦੱਸਦਾ, ਚਲੋ ਜੇ ਤੁਸੀਂ ਖਬਰ ਕਰਨ ਜਾਂਦੇ ਆ, ਸਾਨੂੰ ਪਤਾ ਲੱਗ ਜਾਂਦਾ ਭਾਜੀ, ਅਸੀਂ ਉਸੇ ਵੇਲੇ ਅਫਸਰਾਂ ਨੂੰ ਕਹਿ ਦਿੰਦੇ ਆ ਵੀ ਜਿਹੜੀ ਪ੍ਰੋਬਲਮ ਦਾ ਹੱਲ ਪਹਿਲ ਦੇ ਆਧਾਰ ਤੇ ਹੋਣਾ ਚਾਹੀਦਾ ਭਾਜੀ।
Thank you so much sir, thank you so much Malki ji, thank you so much.
Okay brother.
ਸੋ ਇਹ ਸੀਗੇ ਡਿਪਟੀ ਮੇਅਰ, ਜਿਹੜੇ ਬਹੁਤ ਵਧੀਆ ਇਨਸਾਨ ਨੇ। ਜਦੋਂ ਵੀ ਅਸੀਂ ਉਹਨਾਂ ਨੂੰ ਕਾਲ ਕੀਤੀ, ਹਮੇਸ਼ਾ ਜਿਹੜੇ ਮਸਲੇ ਹੱਲ ਹੋਏ ਆ। ਹਮੇਸ਼ਾ ਆਮ ਆਦਮੀ ਪਾਰਟੀ ਨੇ ਵੀ ਕਾਫੀ ਸਾਡੇ ਜਿਹੜੇ ਮਸਲੇ ਹੱਲ ਕਰਾਏ ਆ। ਉੱਥੇ ਇਹ ਵੀ ਗੱਲ ਕਹਿਣਾ ਚਾਹੂੰਗਾ ਕਿ ਕੁਛ ਨਾ ਕੁਛ ਪਬਲਿਕ ਦੀ ਵੀ ਜਿਹੜੀ ਆ ਦਿੱਕਤ ਹੋ ਜਾਂਦੀ ਹੈ, ਜਦੋਂ ਤੁਸੀਂ ਲੋਕਾਂ ਘਰਾਂ ਦੀ ਜਿਹੜੀ ਸਫਾਈ ਕਰਦੇ ਹੋ, ਜਿਹੜਾ ਕੂੜਾ ਕਚਰਾ ਤੁਸੀਂ ਇਦਾਂ ਹੀ ਬਾਹਰ ਸੁੱਟ ਦਿੰਦੇ ਹੋ, ਉਹਦੇ ਕਰਕੇ ਜਿਹੜੀ ਨਾਲੀਆਂ ਬਲੌਕ ਹੋ ਜਾਂਦੀਆਂ ਤੇ ਜਿਹੜੇ ਗਟਰ ਆ ਉਹ ਸਾਰੇ ਬੰਦ ਹੋ ਜਾਂਦੇ ਆ, ਜਿਹਦੇ ਕਰਕੇ ਗਲੀਆਂ ਦੇ ਵਿੱਚ ਪਾਣੀ ਜਿਹੜਾ ਆਣਾ ਸ਼ੁਰੂ ਹੋ ਜਾਂਦਾ। ਸੋ ਲੋਕਾਂ ਨੂੰ ਵੀ ਇਹ ਚੀਜ਼ ਚਾਹੀਦੀ ਹੈ ਕਿ ਥੋੜੀ ਸਮਝਦਾਰੀ ਵਰਤਣ, ਜਿਹੜਾ ਕਚਰਾ ਆ ਉਹ ਡਸਟਬਿਨ ਦੇ ਵਿੱਚ ਪਾਇਆ ਜਾਵੇ ਤੇ ਬਿਲਕੁਲ ਸਹੀ ਜਗ੍ਹਾ ਤੇ ਜਿਹੜਾ ਉਹਨੂੰ ਪਹੁੰਚਾਇਆ ਜਾਵੇ, ਨਾ ਕਿ ਗਲੀਆਂ ਦੇ ਵਿੱਚ ਇਸ ਤਰ੍ਹਾਂ ਜਿਹੜਾ ਸੁੱਟਿਆ ਜਾਵੇ, ਜਿਹਦੇ ਕਰਕੇ ਸਾਰੇ ਜਿਹੜੇ ਇਹ ਬਲੌਕ ਹੋ ਜਾਂਦੇ। ਉੱਥੇ ਤੁਹਾਨੂੰ ਦੱਸ ਦਈਏ ਕਿ ਅਸੀਂ ਵੀ ਪੱਤਰਕਾਰ ਆ, ਸਾਡਾ ਕੰਮ ਖਬਰ ਕਰਨਾ, ਪਰ ਉਸ ਦੇ ਨਾਲ ਨਾਲ ਵੀ ਜੇ ਅਸੀਂ ਕਿਸੇ ਦਾ ਕੋਈ ਮਸਲਾ ਹੱਲ ਕਰਾ ਸਕਦੇ, ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਮੈਂ ਖੁਦ ਜਿਹੜਾ ਫੋਨ ਕੀਤਾ ਸੀਗਾ ਕਿ ਲੋਕਾਂ ਨੂੰ ਜਿਹੜੀ ਤਕਲੀਫ ਜਿਹੜੀ ਨਾ ਹੋਵੇ। ਹਾਲਾਂਕਿ ਅਸੀਂ ਕਿਸੇ ਪਾਰਟੀ ਵੱਲੋਂ ਨਹੀਂ ਹੈਗੇ, ਅਸੀਂ ਮੀਡੀਆ ਆ, ਨਿਊਟਰਲ ਆ ਅਸੀਂ ਬਿਲਕੁਲ, ਪਰ ਫਿਰ ਵੀ ਜੇ ਕਿਸੇ ਦੇ ਕੰਮ ਜਿਹੜੇ ਅਸੀਂ ਕਰਵਾ ਸਕਦੇ ਜ਼ਰੂਰ ਕਰਾਉਂਦੇ। ਲੋਕਾਂ ਨੂੰ ਵੀ ਇਹ ਚੀਜ਼ ਚਾਹੀਦੀ ਹੈ ਕਿ ਸਾਰੀਆਂ ਚੀਜ਼ਾਂ ਜਿਹੜੀਆਂ ਸਰਕਾਰ ਦੇ ਮੱਥੇ ਜਾਂ ਕੌਂਸਲ ਦੇ ਮੱਥੇ ਨਾ ਥੋਪੀਆਂ ਜਾਣ, ਜਦ ਕਿ ਆਪਣੇ ਜਿਹੜੇ ਜਦੋਂ ਤੁਸੀਂ ਘਰ ਦੀ ਸਫਾਈ ਕਰਦੇ ਹੋ ਤੇ ਜਿਹੜਾ ਕਚਰਾ ਆ ਬਾਹਰ ਨਾ ਸੁੱਟੋ, ਕਿਉਂਕਿ ਬਾਰਿਸ਼ ਦਾ ਜਦੋਂ ਪਾਣੀ ਆਉਂਦਾ ਹੈ ਤਾਂ ਜਦੋਂ ਪਾਣੀ ਉਹ ਜਦੋਂ ਗਟਰਾਂ ਦੇ ਵਿੱਚ ਜਾਂਦਾ ਹੈ ਤੇ ਜਿਹੜੇ ਸਾਰੇ ਲਿਫਾਫੇ, ਬੋਤਲਾਂ ਜਿਹੜੀਆਂ ਉਹਦੇ ਵਿੱਚ ਚਲ ਜਾਂਦੀਆਂ, ਜਿਹਦੇ ਕਰਕੇ ਜਿਹੜੇ ਗਟਰ ਸਾਰੇ ਬਲੌਕ ਹੋ ਜਾਂਦੇ ਆ। ਸੋ ਲੋਕਾਂ ਨੂੰ ਵੀ ਜਿਹੜਾ ਆ ਸਮਝਦਾਰ ਹੋਣਾ ਚਾਹੀਦਾ। ਸੋ ਹੋਰ ਵੀ ਮਹੱਲਿਆਂ ਦੇ ਵਿੱਚ ਜੇ ਕਿਸ ਤਰ੍ਹਾਂ ਦੀ ਸੀਵਰੇਜ ਦੀ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਕਮੈਂਟ ਰਾਹੀਂ ਸਾਡੇ ਨਾਲ ਜਰੂਰ ਸੰਪਰਕ ਕਰਨ ਦੀ ਕੋਸ਼ਿਸ਼, ਸੰਪਰਕ ਜਿਹੜਾ ਆ ਸਾਡੇ ਨਾਲ ਕਰੋ, ਤਾਂ ਕਿ ਤੁਹਾਡੇ ਮਹੱਲਿਆਂ ਦੇ ਵਿੱਚ ਜਿਹੜੀ ਸਮੱਸਿਆ ਵਾ ਅਸੀਂ ਉਸ ਚੀਜ਼ ਦਾ ਜਿਹੜਾ ਹੱਲ ਕਰਾ ਸਕੀਏ, ਸਰਕਾਰ ਨੂੰ ਸਾਰੀਆਂ ਚੀਜ਼ਾਂ ਜਿਹੜੀਆਂ ਦੱਸ ਸਕੀਏ। ਕੈਮਰਾਮੈਨ ਅਮਨ ਦੇ ਨਾਲ ਮੈਂ ਰਿਪੋਰਟਰ ਗੁਰਦੇਵ ਸਿੰਘ, ਯੋਸਫੇਰਾ ਟੀਵੀ, ਜਲੰਧਰ।